ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਮੀਡੀਅਮ ਬਾਰੇ। ਮੈਨੂੰ ਕਮੈਂਟਸ ਕਰਦੀਆਂ ਰਹਿੰਦੀਆਂ ਹੁੰਦੀਆਂ ਕੁਝ ਕੁ ਭੈਣਾਂ ਵੀ ਮੀਡੀਅਮ ਕਿਵੇਂ ਹੁੰਦਾ, ਕਿਵੇਂ ਯੂਜ਼ ਹੁੰਦਾ, ਕਿਹੜੇ ਕਲਰ ਆ, ਕਿਹੜਾ ਫਰੇਮ ਆ। ਆ ਵੁਡਨ ਫਰੇਮ ਬੈਸਟ ਰਹਿੰਦੇ ਆ ਜੀ ਲੱਕੜੀ ਵਾਲੇ। ਜੇਕਰ ਤੁਹਾਡੇ ਕੋਲੇ ਪਹਿਲਾਂ ਹੀ ਪਏ ਆ ਪਲਾਸਟਿਕ ਵਾਲੇ ਜਾਂ ਦੂਜੇ ਹੈ ਨਾ, ਤਾਂ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਵੀ ਸਿੱਖਣ ਲਈ ਕੇਰਾਂ ਜਿਹੜਾ ਵੀ ਹੈਗੇ ਆ ਘਰੇ ਯੂਜ਼ ਕਰ ਲਓ। ਜੇ ਤੁਸੀਂ ਖਰੀਦਣੇ ਹੈਗੇ ਤਾਂ ਲੱਕੜ ਦਾ ਫਰੇਮ ਹੀ ਬੈਸਟ ਰਹਿੰਦਾ। ਮੀਡੀਅਮ, ਸੌਰੀ ਜੀ, ਮੇਰੇ ਹੱਥ ਕਲਰ ਲੱਗਿਆ ਹੋਇਆ। ਮੀਡੀਅਮ ਹੁੰਦਾ ਜੀ ਆਹ ਆ ਦੇਖੋ, ਤੀਹ ਕੁ ਰੁਪਏ ਦੀ ਸੀਸੀ ਮਿਲ ਜਾਂਦੀ ਹੈ। ਇਹ ਕਿਹੜੇ ਯੂਜ਼ ਲਈ ਹੁੰਦਾ? ਇਹ ਐਂ ਹੁੰਦਾ, ਦੇਖੋ ਜਿਵੇਂ ਮੇਰੇ ਕੋਲ ਆਹ ਕਲਰ ਪਿਆ, ਬਹੁਤ ਪੁਰਾਣਾ, ਇਹ ਕੈਮਲ ਵਾਲਾ ਕਲਰ ਆ, ਇਹ ਵੀਹ ਰੁਪਏ ਦਾ ਕਲਰ ਆਉਂਦਾ ਗਾ। ਜਿਹੜਾ ਦੂਜਾ ਕਲਰ ਹੈਗਾ ਫੈਬੀਕ੍ਰਿਲ ਦਾ, ਉਹ ਆਉਂਦਾ ਗਾ ਆਪਣਾ ਕਲਰ ਪੱਚੀ ਰੁਪਏ ਦਾ, ਪੰਜ ਕੁ ਰੁਪਏ ਦਾ ਇਹਨਾਂ ਦਾ ਫਰਕ ਹੈਗਾ। ਆਹ ਦੇਖੋ, ਜਿਵੇਂ ਇਹ ਬਾਹਲਾ ਹੀ ਗਾੜਾ ਹੋਇਆ ਪਿਆ, ਦੇਖੋ ਇਹ ਯੂਜ਼ ਵਾਲਾ ਤਾਂ ਹੈ ਨਹੀਂ ਨਾ, ਬਾਹਲਾ ਗਾੜਾ ਹੋਇਆ ਪਿਆ। ਇਹਦੇ ਲਈ ਆਹ ਯੂ ਪਾਣੀ ਵੀ ਯੂਜ਼ ਹੋ ਜਾਂਦਾ ਅੱਜ ਕੱਲ੍ਹ ਵਾਲੇ ਕਲਰਾਂ 'ਚ, ਕੋਈ ਗੱਲ ਨਹੀਂ, ਬਟ ਜੇ ਆਪਾਂ ਵੀ ਜ਼ਿਆਦਾ ਹੀ ਗਾੜਾ ਹੈਗਾ ਬਾਹਲਾ ਪਾਣੀ ਤਾਂ ਆਪਾਂ ਯੂਜ਼ ਨਹੀਂ ਕਰਨਾ। ਜਿਵੇਂ ਆਪਾਂ ਪੇਂਟ ਕਰ ਰਹੇ ਹਾਂ ਉਦੋਂ ਆਪਾਂ ਪਾਣੀ ਯੂਜ਼ ਕਰ ਸਕਦੇ ਹਾਂ, ਤਾਂ ਇਹਦੇ 'ਚੋਂ ਦੇਖ ਕੇ ਵੀ ਕਿੰਨਾ ਕੁ ਉਹਦਾ ਵੀ ਜਿਵੇਂ ਆਪਾਂ ਕਿਸੇ ਚੀਜ਼ 'ਚ ਹਿਸਾਬ ਨਾਲ ਪਾਣੀ ਨਹੀਂ ਪਾਉਂਦੇ ਹੁੰਦੇ, ਜਿਵੇਂ ਆਟਾ ਊਟਾ ਗੁੰਨਣ ਵੇਲੇ ਪਾਉਂਦੇ ਹੁੰਦੇ ਆ, ਉਸ ਚੀਜ਼ ਨਾਲ ਵੀ ਉਹ ਕਿਵੇਂ ਬਣੂਗਾ, ਉਸ ਚੀਜ਼ ਨਾਲ ਹੀ ਇਹਦੇ 'ਚ ਆਪਾਂ ਐਂ ਕਲਰ 'ਚ ਪਾ ਕੇ ਦੇਖ ਲਾਂਗੇ। ਥੋੜ੍ਹਾ ਥੋੜ੍ਹਾ ਪਾ ਲਾਂਗੇ, ਪਹਿਲਾਂ ਥੋੜ੍ਹਾ ਜਿਹਾ ਪਾ ਲਾਂਗੇ, ਫਿਰ ਉਹਨੂੰ ਐਂ ਸ਼ੇਕ ਕਰ ਦਾਂਗੇ, ਫਿਰ ਦੇਖਾਂਗੇ ਆਪਾਂ ਥੋੜ੍ਹੇ ਟਾਈਮ ਬਾਅਦ, ਜੇ ਉਹ ਸਹੀ ਹੋ ਗਿਆ ਤਾਂ ਉਨੇ ਨਾਲ ਹੀ ਤਾਂ ਠੀਕ ਆ। ਜੇ ਆਪਣਾ ਕਲਰ ਇਹ ਮੀਡੀਅਮ ਪਹਿਲਾਂ ਜ਼ਿਆਦਾ ਨਾ ਪਾਓ, ਪਹਿਲਾਂ ਥੋੜ੍ਹਾ ਹੀ ਪਾਓ, ਅਤੇ ਜੇ ਫਿਰ ਵੀ ਨਹੀਂ ਹੋਇਆ ਤਾਂ ਫਿਰ ਆਪਾਂ ਦੁਬਾਰਾ ਜ਼ਿਆਦਾ ਪਾ ਸਕਦੇ ਹਾਂ। ਇਹ ਹੁੰਦੇ ਆ ਕੈਮਲ ਵਾਲੇ ਕਲਰ, ਇਹ ਐਂ ਹੁੰਦਾ ਮੀਡੀਅਮ ਆ। ਦੇਖੋ ਜੀ, ਆਹ ਵਾਲਾ ਚਿੱਟੇ ਜਿਹੇ ਕਲਰ, ਹੁਣ ਵਿੱਚੋਂ ਤੋਂ ਚਲ ਕਾਹਨੂੰ ਖੋਲ੍ਹਣਾ, ਵਾਈਟ ਜਿਹਾ ਪਾਣੀ ਜਿਹਾ ਹੁੰਦਾ ਇਹ। ਆਹ ਸਾਰੇ ਕਲਰ ਹੁੰਦੇ ਆ ਕੈਮਲ ਵਾਲੇ। ਆਹ ਕਲਰ ਹੈਗੇ ਜਿਹੜੇ ਆਹ ਅਕਰੈਲਿਕ ਦੇ ਆ, ਆਹ ਫੈਬੀਕ੍ਰਿਲ ਦੇ, ਇਹ ਪੱਚੀ ਰੁਪਏ ਦਾ ਆਉਂਦਾ। ਇਹਦਾ ਕੀ ਇਹਨਾਂ ਦੇ ਇਹਦਾ ਤੇ ਇਹਦਾ ਫਰਕ ਕੀ ਹੈ? ਜ਼ਿਆਦਾ ਫਰਕ ਨਹੀਂ ਹੈਗਾ। ਇਹ ਥੋੜ੍ਹੇ ਜਿਹੇ ਸੋਹਣੇ ਲੱਗਦੇ ਆ ਕੀਤੇ ਕੱਪੜੇ 'ਤੇ, ਜ਼ਿਆਦਾ ਸੋਹਣੇ ਲੱਗਦੇ ਆ। ਇਹ ਥੋੜ੍ਹੇ ਜਿਹੇ ਜ਼ਿਆਦਾ ਸੋਹਣੇ ਲੱਗਦੇ ਹੈਗੇ ਕੀਤੇ, ਅਤੇ ਆਹ ਥੋੜ੍ਹੇ ਜਿਹੇ ਸੰਘਣੇ ਹੁੰਦੇ ਆ, ਇਹਨਾਂ 'ਚ ਆਪਾਂ ਨੂੰ ਪਾਣੀ ਵਗੈਰਾ ਜਾਂ ਮੀਡੀਅਮ ਯੂਜ਼ ਕਰਨਾ ਪੈਂਦਾ। ਇਹ ਡਾਇਰੈਕਟਲੀ ਵੀ ਅਪਲਾਈ ਹੋ ਜਾਂਦੇ, ਇਹਨਾਂ 'ਚ ਲੋੜ ਨਹੀਂ ਪੈਂਦੀ। ਜੇ ਮਾੜਾ ਮੋਟਾ ਕਿਤੇ ਬਾਹਲਾ ਕਲਰ ਆਪਣਾ ਥੋੜ੍ਹੇ ਟਾਈਮ ਦਾ ਪਿਆ ਤਾਂ ਇਹਦੇ 'ਚ ਆਪਾਂ ਯੂਜ਼ ਕਰ ਸਕਦੇ ਹਾਂ। ਹਾਂਜੀ, ਬਰੱਸ਼ ਹੁੰਦੇ ਆ ਜਿਹੜੇ, ਇੰਨੇ ਬਰੱਸ਼ ਤਾਂ ਮੇਰੇ ਭਿੱਜੇ ਪਏ ਆ। ਆਹ ਹੁੰਦਾ ਜਿਹੜਾ ਫਲੈਟ ਬਰੱਸ਼ ਹੁੰਦਾ, ਆਹ ਫਲੈਟ ਬਰੱਸ਼, ਆਹ ਵੀ ਫਲੈਟ, ਆਹ ਵੀ ਫਲੈਟ, ਆਹ ਰਾਊਂਡ ਬਰੱਸ਼, ਆਹ ਵੀ ਰਾਊਂਡ ਬਰੱਸ਼, ਆਹ ਵੀ ਰਾਊਂਡ ਬਰੱਸ਼, ਆਹ ਜ਼ੀਰੋ ਨੰਬਰ ਬਰੱਸ਼ ਹੁੰਦੇ ਆ ਪਤਲੇ ਪਤਲੇ ਜਿਹੇ। ਆਹ ਜਿਵੇਂ ਆਹ ਵਾਲਾ, ਇਹ ਵੀ ਰਾਊਂਡ ਬਰੱਸ਼ ਹੈਗਾ। ਜਿਵੇਂ ਇਹਦੇ 'ਚ ਪਏ ਆ, ਇਹਦੇ 'ਚ ਫਲੈਟ, ਰਾਊਂਡ ਸਾਰੇ ਪ੍ਰਕਾਰ ਦੇ ਬਰੱਸ਼ ਹੈਗੇ। ਆਹ ਫਰੇਮ ਆ ਜਿਹੜਾ, ਇਹ ਲੱਕੜੀ ਦਾ ਫਰੇਮ ਹੈਗਾ। ਆਹ ਜਿਵੇਂ ਇਹ ਗਲਿਟਰ ਹੁੰਦੇ ਆ, ਜਿਹੜੀ ਚਮਕ ਜਿਹੀ ਨਹੀਂ ਲਾਉਂਦੇ ਅੱਜ ਕੱਲ੍ਹ ਉੱਪਰ ਆਪਾਂ ਲਾਉਣੇ ਹੁੰਦੇ ਆ ਐਂ, ਜਿਵੇਂ ਆਹ ਚੀਜ਼ ਬਣਾਤੀ ਮੈਂ ਇਹਨੂੰ ਸਿੰਪਲ ਜਿਹੀ ਨੂੰ ਮਾੜੀ ਜਿਹੀ ਲੁੱਕ ਜਿਹੀ ਵਧੀਆ ਦੇਣ ਲਈ ਚਮਕ ਜਿਹੀ, ਇਹ ਚੀਜ਼ ਉਹ ਹੁੰਦੀ ਹੈ ਜੀ। ਹਾਂਜੀ, ਠੀਕ ਹੈ। ਜੇ ਜਾਣਕਾਰੀ ਵਧੀਆ ਲੱਗੀ ਹੁਣ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਆਹ ਜਿਹੜਾ ਕੱਪੜਾ ਲਿਆ ਹੋਇਆ ਆਪਾਂ, ਤੁਸੀਂ ਵੀ ਇੱਦਾਂ ਦਾ ਕੱਪੜਾ ਹੀ ਲੈ ਲੈਣਾ। ਚਾਲੀ ਰੁਪਏ ਮੀਟਰ ਵਾਲਾ ਇਹ ਕੱਪੜਾ ਗਾ, ਅੱਸੀ ਕੁ ਰੁਪਏ ਦਾ ਦੋ ਮੀਟਰ ਆ ਜਾਊਗਾ। ਟੈਰੀਕਾਟ ਪਤਾ ਨਹੀਂ ਕਿਹੜਾ ਇਹ ਨਹੀਂ ਪਤਾ ਮੈਨੂੰ, ਉਹ ਵਾਲਾ ਕੱਪੜਾ ਹੁੰਦਾ ਇਹ ਸਿਰਹਾਣੇ ਪੇਂਟ ਵਾਲਾ। ਨਾ ਤਾਂ ਇਹ ਬਹੁਤ ਸੋਹਣਾ ਲੱਗਦਾ ਗਾ ਇਹਦੇ 'ਤੇ ਪੇਂਟਿੰਗ ਕੀਤੀ ਹੋਈ, ਅਤੇ ਨਾ ਇਹ ਸਿੱਖਣ ਲਈ ਬੈਸਟ ਆ, ਜ਼ਿਆਦਾ ਮਹਿੰਗਾ ਵੀ ਨਹੀਂ ਹੁੰਦਾ। Thank.